ਜਿਹੜੀ ਪ੍ਰੋਬਲਮ ਨਹੀਂ ਹੈਗੀ। ਜੇ ਤੁਸੀਂ ਮਤਲਬ ਬਣਾ ਲਿਆ, ਜੇ ਤੁਹਾਨੂੰ ਪਤਾ ਹੈਗਾ ਵਾ, ਠੀਕ ਆ, ਤਾਂ ਉਹਨੂੰ ਤੁਸੀਂ ਰੱਦ ਕਰਵਾ ਕੇ ਉਸ ਦੀ ਜਿਹੜੀ ਆ ਮੁਸ਼ਕਲ ਤੋਂ ਯਾਨੀ ਕਿ ਛੁਟਕਾਰਾ ਜਿਹੜੀ ਤੁਸੀਂ ਪਾ ਸਕਦੇ ਹੋ। ਜੇ ਤੁਸੀਂ ਦੋ ਪੈਨ ਕਾਰਡ ਬਣਾ ਲਏ ਆ, ਠੀਕ ਆ, ਤੁਸੀਂ ਚੈੱਕ ਕਿਵੇਂ ਕਰਨੇ ਆ ਫਿਰ? ਤੁਸੀਂ ਜਿਹੜਾ ਡਿਜੀਟਲ ਲੋਕਰ ਆ, ਉਹਦੇ 'ਚ ਜਾਣਾ ਵਾ। ਜਿਹੜਾ ਤੁਹਾਨੂੰ ਉਹਦੇ ਦੇ ਵਿੱਚ ਪੈਨ ਕਾਰਡ ਤੁਹਾਡਾ ਇਸ਼ੂ ਹੋਇਆ ਹੁੰਦਾ ਵਾ, ਉਹ ਜਿਹੜਾ ਆਧਾਰ ਕਾਰਡ ਨਾਲ ਤੁਹਾਡਾ ਲਿੰਕ ਆ, ਉਹ ਦੇਖ ਲੈਣਾ ਵਾ, ਉਸ ਨੂੰ ਤੁਸੀਂ ਰੱਖ ਲੈਣਾ ਵਾ। ਜਿਹੜਾ ਦੂਸਰਾ ਤੁਹਾਡਾ ਆਪਣਾ ਪੈਨ ਕਾਰਡ ਆ, ਜਿਹੜਾ ਉਹ ਤੇ ਨੰਬਰ ਵੀ ਦੂਸਰਾ ਹੋ, ਉਹਨੂੰ ਤੁਸੀਂ ਜਿਹੜਾ ਵਾ ਉਹ ਆਪਣਾ ਰੱਦ ਕਰਵਾ ਦੇਣਾ ਵਾ, ਤੇ ਜਿਹਦੇ ਨਾਲ ਤੁਸੀਂ ਇਹ ਜਿਹੜੀ ਪ੍ਰੋਬਲਮ ਤੋਂ ਨਿਜਾਤ ਪਾ ਸਕਦੇ ਹੋ। ਤੇ ਕੋਸ਼ਿਸ਼ ਕਰਿਓ ਵੀ ਜਿਨ੍ਹਾਂ ਕੋਲੇ ਹੈਗਾ ਆਪਣੇ ਚੈੱਕ ਕਰਕੇ ਦੇਖ ਲਿਓ। ਜਿਨ੍ਹਾਂ ਕੋਲ ਹੈ ਹੀ ਇੱਕ ਹੀ ਆ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਤਾਂ ਠੀਕ ਆ। ਪਰ ਕਈਆਂ ਦੀ ਕੋਈ ਜਾਣ ਬੁੱਝ 'ਚ, ਅਣਜਾਣਪੁਣੇ 'ਚ ਕਈ ਵਾਰੀ ਆਪਾਂ ਤੋਂ ਇਹ ਚੀਜ਼ ਹੋ ਜਾਂਦੀ ਆ, ਆਪਾਂ ਨੂੰ ਇਹਦੀ ਨਾ ਨੌਲੇਜ ਹੋਣ ਕਰਕੇ, ਠੀਕ ਆ, ਆਪਾਂ ਦੂਸਰਾ ਜਿਹੜਾ ਪੈਨ ਕਾਰਡ ਬਣਾ ਲੈਂਦੇ ਆ, ਪਰ ਉਹਦੀ ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਤੁਸੀਂ ਆਪਣਾ ਜਿਹੜਾ ਪੈਨ ਕਾਰਡ ਉਹ ਚੈੱਕ ਕਰ ਲੈਣਾ ਵਾ। ਜੇ ਤੁਹਾਡੇ ਦੋ ਪੈਨ ਕਾਰਡ ਬਣੇ ਹੋਏ ਆ, ਤਾਂ ਉਹਦੇ ਵਿੱਚੋਂ ਇੱਕ ਤੁਸੀਂ ਜਿਹੜਾ ਉਹ ਪੈਨ ਕਾਰਡ ਰੱਦ ਕਰਾਉਣਾ ਤੁਹਾਡੇ ਲਈ ਲਾਜ਼ਮੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਫਿਰ ਮੁਸ਼ਕਲ ਆ ਸਕਦੀ ਹੈ। ਤੇ ਜੇ ਇੱਕ ਹੁਣ ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦਾ, ਬਾਈ ਚਾਂਸ ਕਈ ਵਾਰ ਆਪਣਾ ਪੈਨ ਕਾਰਡ ਗੁੰਮ ਹੋ ਗਿਆ, ਦੂਸਰਾ ਉਹ ਬਣਾਉਣਾ ਵਾ ਪੈਨ ਕਾਰਡ, ਆਪਾਂ ਚਾਹੁੰਦੇ ਆ ਵੀ ਆਪਣਾ ਉਸੇ ਜਿਹੜਾ ਪੈਨ ਨੰਬਰ ਤੇ ਜਿਹੜਾ ਪੈਨ ਕਾਰਡ ਬਣੇ, ਤਾਂ ਤੁਸੀਂ ਕੀ ਕਰਨਾ ਵਾ, ਜਿਹੜਾ ਪੈਨ ਕਾਰਡ ਤੁਹਾਡੇ ਕੋਲ ਬਾਈ ਚਾਂਸ ਤੁਹਾਡੇ ਕੋਲ ਨਾ ਤਾਂ ਉਹਦੀ ਫੋਟੋ ਕਾਪੀ ਹੈ ਕੋਈ, ਨਾ ਹੀ ਉਹਦਾ ਕੋਈ ਤੁਹਾਡੇ ਕੋਲ ਪ੍ਰੂਫ ਆ ਨਾ, ਪ੍ਰੂਫ ਹੈ ਨਹੀਂ, ਤੁਸੀਂ ਬਣਾਉਣਾ, ਤੁਹਾਨੂੰ ਉਹਦੀ ਜ਼ਰੂਰਤ ਪੈ ਗਈ ਆ, ਤਾਂ ਤੁਸੀਂ ਕੀ ਕਰਨਾ ਵਾ, ਡਿਜੀ ਲੋਕਰ ਦੇ ਵਿੱਚ ਜਾ ਕੇ ਆਧਾਰ ਕਾਰਡ ਨਾਲ ਜਿਹੜਾ ਤੁਹਾਡਾ ਪੈਨ ਨੰਬਰ ਜਿਹੜਾ ਲਿੰਕ ਹੋਊਗਾ, ਨਹੀਂ ਵੀ ਹੈਗਾ ਤਾਂ ਜਿਹੜਾ ਪੈਨ ਕਾਰਡ ਆ ਉਹਦੇ ਵਿੱਚ ਤੁਹਾਨੂੰ ਕਈ ਡਾਕੂਮੈਂਟ, ਉੱਤੇ ਮੈਂ ਅੱਗੇ ਵੀਡੀਓ ਬਣਾਈ ਸੀ, ਉਹ 'ਚ ਕਈ ਡਾਕੂਮੈਂਟ ਆਪਾਂ ਜਿਹੜੇ ਰੱਖ ਸਕਦੇ ਹਾਂ, ਉਹਦੇ ਵਿੱਚ ਤੁਸੀਂ ਡਾਊਨਲੋਡ ਕਰਕੇ ਰੱਖ ਸਕਦੇ ਹੋ, ਤੇ ਉਹ ਜਿਹੜੀ ਆ PDF file ਬਣ ਜਾਊਗੀ ਵਿੱਚ ਹੀ, ਠੀਕ ਆ। ਤੇ ਉਸ ਤੋਂ ਤੁਸੀਂ ਉਹਦਾ ਪ੍ਰਿੰਟ ਆਊਟ ਕੱਢ ਕੇ, ਤੁਹਾਨੂੰ ਅਸਲ 'ਚ ਜਿਹੜਾ ਉਹਦਾ ਪੈਨ ਨੰਬਰ ਚਾਹੀਦਾ ਹੁੰਦਾ ਵੀ ਜਿਹੜਾ ਆਪਣਾ ਪੈਨ ਨੰਬਰ ਤੇ ਜਿਹੜਾ ਇਸ਼ੂ ਹੋਇਆ ਹੁੰਦਾ ਇਨਕਮ ਟੈਕਸ ਵਿਭਾਗ ਵੱਲੋਂ, ਤੇ ਉਹ ਤੁਸੀਂ ਕਰਕੇ ਉਹਦੇ ਤੇ ਡਬਲ ਜਿਹੜਾ ਉਹਦੀ ਡੁਪਲੀਕੇਟ ਕਾਪੀ, ਉਹ ਫਿਰ ਇੱਕ ਹੀ ਰਹਿੰਦਾ ਵਾ, ਠੀਕ ਆ। ਤੇ ਬਾਕੀ ਜਿਨ੍ਹਾਂ ਕੋਲੇ ਅਲੱਗ-ਅਲੱਗ ਬਣੇ ਹੋਏ ਆ, ਇੱਕ ਵਾਰੀ ਆਪਣੇ ਚੈੱਕ ਕਰ ਲਿਓ, ਤਾਂ ਉਹਦੇ ਵਿੱਚੋਂ ਜਿਹੜਾ ਇੱਕ ਆ ਤੁਸੀਂ ਪੈਨ ਕਾਰਡ ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਆ, ਉਹ ਤੁਸੀਂ ਰਹਿਣ ਦਿਓ, ਜਿਹੜਾ ਦੂਸਰਾ ਵਾ ਉਹਨੂੰ ਤੁਸੀਂ ਉਹ ਰੱਦ ਕਰਵਾ ਸਕਦੇ ਹੋ। ਉਹ ਹੁਣ ਤੁਸੀਂ ਆਨਲਾਈਨ ਮੇਲ ਰਾਹੀਂ ਵੀ ਹੋ ਸਕਦਾ ਵਾ ਤੇ ਸਿੱਧਾ ਤੁਸੀਂ ਆਫਿਸ ਜਾ ਕੇ ਵੀ ਕਰਵਾ ਸਕਦੇ ਹੋ। ਇਹ ਜ਼ਰੂਰੀ ਆ, ਤੁਸੀਂ ਜੇ ਕਿਸੇ ਕੋਲ ਹੈਗੇ ਆ ਤਾਂ ਆਪਣਾ ਜਿਹੜਾ ਪੈਨ ਕਾਰਡ ਹੈ ਉਹ ਤੁਸੀਂ ਆਪਣਾ ਰੱਦ ਕਰਵਾ ਦਿਓ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।